ਸਰਜ਼ਮੀਨ ਕਿਤਾਬ ਚੋਂ ਪਾਤਰ ਉਹਨਾਂ ਦੀ ਗਜ਼ਲ ਹੈ, ਜਦੋਂ ਸੀਨੇ ਨੂੰ ਲੱਗ ਕੇ। ਕਿ ਜਦੋਂ ਸੀਨੇ ਨੂੰ ਲੱਗ ਕੇ ਮਿਲੇ ਹੋਣਗੇ, ਦਰਮਿਆਂ ਉਦੋਂ ਵੀ ਫਾਸਲੇ ਹੋਣਗੇ। ਕਿ ਜਦੋਂ ਸੀਨੇ ਨੂੰ ਲੱਗ ਕੇ ਮਿਲੇ ਹੋਣਗੇ, ਦਰਮਿਆਂ ਉਦੋਂ ਵੀ ਫਾਸਲੇ ਹੋਣਗੇ। ਕੋਈ ਦੱਬੇ ਦਿਲਾਂ ਵਿੱਚ ਗਿਲੇ ਹੋਣਗੇ, ਇਹ ਪੁਰਾਣੇ ਕੋਈ ਸਿਲਸਿਲੇ ਹੋਣਗੇ। ਮੈਨੂੰ ਦਿੱਤੇ ਜੇ ਉਸਨੇ ਤਾਂ ਐਵੇਂ ਨਹੀਂ, ਮੈਨੂੰ ਦਿੱਤੇ ਜੇ ਉਸਨੇ ਤਾਂ ਐਵੇਂ ਨਹੀਂ, ਜ਼ਖਮ ਉਸ ਨੂੰ ਵੀ ਕਿਤਿਓਂ ਮਿਲੇ ਹੋਣਗੇ। ਜਦੋਂ ਸੀਨੇ ਨੂੰ ਲੱਗ ਕੇ ਮਿਲੇ ਹੋਣਗੇ, ਦਰਮਿਆਂ ਉਦੋਂ ਵੀ ਫਾਸਲੇ ਹੋਣਗੇ। ਕਿ ਢੱਕ ਲਏ ਹੋਣਗੇ ਵਕਤ ਦੀ ਧੂੜ ਨੇ, ਢੱਕ ਲਏ ਹੋਣਗੇ ਵਕਤ ਦੀ ਧੂੜ ਨੇ, ਜ਼ਖਮ ਕੌਮਾਂ ਦੇ ਕਿੱਥੇ ਸਿਲੇ ਹੋਣਗੇ। ਜਿੱਦਾਂ ਪਾਣੀ ਨੂੰ ਮਿਲਦਾ ਏ ਪਾਣੀ ਅਜੇ। ਆਹ ਸ਼ੇਰ ਦੇਖੋ ਕਿ ਜਿੱਦਾਂ ਪਾਣੀ ਨੂੰ ਮਿਲਦਾ ਏ ਪਾਣੀ ਅਜੇ, ਆਦਮੀ ਬਹੁਤ ਪਹਿਲਾਂ ਮਿਲੇ ਹੋਣਗੇ। ਜਿੱਦਾਂ ਪਾਣੀ ਨੂੰ ਮਿਲਦਾ ਏ ਪਾਣੀ ਅਜੇ, ਆਦਮੀ ਬਹੁਤ ਪਹਿਲਾਂ ਮਿਲੇ ਹੋਣਗੇ। ਕਿ ਸੱਚ ਦੇ ਇੱਕ ਸੁਖਣ ਸੰਗ ਜੋ ਢਹਿ ਗਏ, ਕਿ ਸੱਚ ਦੇ ਇੱਕ ਸੁਖਣ ਸੰਗ ਜੋ ਢਹਿ ਗਏ, ਉਹ ਕਿਸੇ ਕੁਫਰ ਦੇ ਹੀ ਕਿਲੇ ਹੋਣਗੇ। ਜਾਲ ਚੋਂ ਮਛਲੀਆਂ ਜਲ 'ਚ ਫਿਰ ਸੁੱਟ ਗਏ। ਉਹਨਾਂ ਨੂੰ ਪਾਤਰ ਸਾਹਿਬ ਡਿਫਾਈਨ ਹੁੰਦੇ ਨੇ, ਕਹਿੰਦਾ ਕਿ ਜਾਲ ਚੋਂ ਮਛਲੀਆਂ ਜਲ 'ਚ ਫਿਰ ਸੁੱਟ ਗਏ, ਮੇਰੇ ਵਰਗੇ ਕੋਈ ਕਮ ਦਿਲੇ ਹੋਣਗੇ। ਚੱਲ ਅਸੀਂ ਨਾ ਸਹੀ ਸਾਡੀ ਉਮਤ ਸਹੀ, ਚੱਲ ਅਸੀਂ ਨਾ ਸਹੀ ਸਾਡੀ ਉਮਤ ਸਹੀ, ਸੱਚੇ ਰਾਹੀਂ ਸਦਾ ਕਾਫਲੇ ਹੋਣਗੇ। ਜਦੋਂ ਸੀਨੇ ਨੂੰ ਲੱਗ ਕੇ ਮਿਲੇ ਹੋਣਗੇ, ਦਰਮਿਆਂ ਉਦੋਂ ਵੀ ਫਾਸਲੇ ਹੋਣਗੇ, ਦਰਮਿਆਂ ਉਦੋਂ ਵੀ ਫਾਸਲੇ ਹੋਣਗੇ। ਸੁਰਜੀਤ ਪਾਤਰ।